ਹਾਂਜੀ, ਆਪਾਂ ਗੁਰ- ਗੁਰਦੁਆਰਾ ਸਾਹਿਬ, ਲੰਗਰ ਸਾਹਿਬ ਗੁਰਦੁਆਰਾ ਖੜ੍ਹੇ ਹਾਂ। ਇਹ ਆਪਣਾ ਰਹਿਣ ਦਾ ਥਾਂ ਇੱਥੇ ਮਿਲਿਆ। ਆ ਕੱਪੜੇ ਸੁੱਕਣੇ ਪਾਤੇ ਆਪਾਂ ਧੋ ਕੇ। ਆ ਮੇਰਾ ਸਮਾਨ ਆਪਣਾ। ਨਾਈਟ ਵਿਊ ਗੁਰਦੁਆਰੇ ਦਾ। ਇਹ ਆਪਣਾ ਖੜਾ ਹਾਂ। ਇਸ ਟਾਈਮ ਖੜ੍ਹੇ ਹਾਂ ਆਪਾਂ ਇੱਥੇ, ਬਾਰਿਸ਼ ਪੈ ਰਹੀ ਆ ਤੇ ਆਪਾਂ ਖੜ੍ਹੇ ਆ ਮੋਗਾ ਜਾਣ ਦੀ। ਆ ਬ੍ਰਿਜ ਹਾਈਵੇ ਦੇ ਨੀਚੇ ਖੜ੍ਹੇ ਆ। ਵਿਊ ਚੈੱਕ ਕਰੋ ਤੇ ਆ ਆਪਣਾ ਸਾਈਕਲ। ਪਿੰਡ ਦਾਰਾਪੁਰ ਤੇ ਆਪਾਂ ਇੱਧਰ ਨੂੰ ਜਾਣਾ ਤੇ ਇੱਧਰੋਂ ਆਪਾਂ ਆਏ ਸੀ ਤੇ ਇੱਥੋਂ ਆਪਾਂ ਪਾਣੀ ਭਰਿਆ ਤੇ ਆਹ ਡੈਸਟੀਨੇਸ਼ਨ ਫਿਰੋਜ਼ਪੁਰ ਇੱਕੀ ਕਿਲੋਮੀਟਰ ਤੇ ਸੱਤਰ ਕਿਲੋਮੀਟਰ ਲਾਹੌਰ ਰਹਿ ਜਾਂਦਾ ਇੱਥੋਂ। ਤੇ ਆਪਾਂ ਜਾਣਾ ਮੋਗਾ, ਮੋਗਾ ਤੇਰਾਂ ਕਿਲੋਮੀਟਰ ਤੇ ਲੁਧਿਆਣਾ ਪਚਵੰਜਾ ਕਿਲੋਮੀਟਰ ਤੇ ਆਪਾਂ ਇੱਧਰ ਨੂੰ ਜਾਣਾ। ਤੇ ਆਪਾਂ ਆ ਗਏ ਇੱਥੇ, ਇੱਧਰੋਂ ਆਏ ਆ ਤੇ ਇੱਧਰ ਜਾਣਾ
ਫਿਰ ਸਾਉਣ ਦਾ ਮਹੀਨਾ ਪੂਰਾ ਡਟ ਕੇ ਲਾਵਾਂਗੇ। ਭਾਵੇਂ ਮਸ਼ੀਨਾਂ ਵੇਚਾਂਗੇ ਸਾਰੇ।
ਮਹੇਸਰੀ ਦੌਲਤਪੁਰਾ।
ਨਹੀਂ।
ਤੇ ਆਹ ਥਾਂ ਤੇ ਖੜੇ ਹਾਂ।
ਹਾਂ ਹਾਂ।
ਤੇ ਆਹ ਅੱਡਾ ਪਿੰਡ ਪਤਾ ਨਹੀਂ ਕਿਹੜਾ ਬਈ। ਇਹ ਆਪਾਂ ਪਹੁੰਚ ਗਏ ਆ ਕਾਹਨ ਸਿੰਘ ਵਾਲੇ ਤਲਵੰਡੀ ਭਾਈ ਕਾਹਨ ਸਿੰਘ। ਇਹ ਸਾਹਮਣੇ ਬੀਬੀਆਂ ਝੋਨਾ ਲਾ ਰਹੀਆਂ ਨੇ। ਇਹ ਦੇਖ ਸਕਦੇ ਹੋ ਇਹ ਪਿੰਡ। ਇਹ ਜਾਂਦਾ ਪਿੰਡ ਕਾਹਨ ਸਿੰਘ ਵਾਲੇ ਨੂੰ। ਤੇ ਆਪਾਂ ਇੱਧਰੋਂ ਆਏ ਆ ਤੇ ਇੱਧਰ ਜਾਣਾ ਮੋਗਾ ਪੰਦਰਾਂ ਕਿਲੋਮੀਟਰ। ਇਹ ਆਪਣਾ ਸਮਾਨ ਤੇ ਆਪਣਾ ਸਾਈਕਲ ਤੇ ਆਪਾਂ ਖਾਣ ਲੱਗੇ ਆ ਬਿਸਕੁਟ ਤੇ ਨਾਲ ਪੀਵਾਂਗੇ ਪਾਣੀ।
ਹਾਂਜੀ, ਹੋਰ ਸੁਣਾਓ ਦੋਸਤੋ, ਕੀ ਹਾਲ ਆ? ਤੇ ਮੈਂ ਕਰਨ ਜਾ ਰਿਹਾ ਸਾਰੇ ਪੰਜਾਬ ਦੀ ਯਾਤਰਾ ਤੇ ਆਪਣਾ ਐਂਡ ਹੈਗਾ ਸਾਰਾ ਇੰਡੀਆ, ਸਾਰਾ ਇੰਡੀਆ ਕਵਰ ਕਰਨਾ ਆਪਾਂ। ਤੇ ਤੁਸੀਂ ਮੇਰੇ ਨਾਲ ਬਣੇ ਰਹੋ, ਆਪਾਂ ਕਰ ਦੇਣਾ ਸਾਰਾ।
ਯਾਤਰਾ ਚੱਲੇ ਕਿਹੜੇ
ਹਾਂਜੀ, ਹੇਮਕੁੰਟ ਸਾਹਿਬ ਨੂੰ, ਹੇਮਕੁੰਟ ਸਾਹਿਬ ਨੂੰ।
ਹੈ? ਕੱਲਾ ਹੀ ਆ?
ਹਾਂਜੀ, ਇਕੱਲਾ ਹੀ।
ਨਾਲ ਜਾਣਾ ਕਿਸੇ ਨਾਲ?
ਇਹ ਮੇਰੇ ਨਾਲ ਦੇ ਚਲੇ ਗਏ ਜੀ ਪਹਿਲਾਂ ਹੀ, ਮੈਨੂੰ ਕੰਮ ਪੈ ਗਿਆ ਸੀਗਾ ਜੀ।
ਉਹਨਾਂ ਰੋਕ ਲਾ।
ਮੈਂ ਰਲ ਜੂ ਉਹਨਾਂ ਨਾਲ ਜਾ ਕੇ।
ਨਾ ਬਹੁਤ ਵਧੀਆ। ਅਰੇ ਹਾਂ ਹਾਂ, ਇਹਦਾ ਥੋੜਾ ਜਿਹਾ ਰੋਕ ਗਿਆ, ਚੰਗੇ ਤਕੜੇ ਬੰਦਿਆਂ ਦਾ ਫਰਕ ਹੁੰਦਾ।
ਇਹ ਹੈਗਾ ਬਈ ਜੋਗੇਆਣਾ ਮੋਗਾ। ਆਪਾਂ ਜਾਣ ਜਾਂਦੇ ਪਏ ਆ ਮੋਗਾ ਰੋਡ, ਇੱਧਰ ਮੋਗਾ ਤੇ ਇੱਧਰੋਂ ਆਪਾਂ ਆਏ ਸੀ। ਇਹ ਹੈਗਾ ਮੋਗਾ, ਮੋਗੇ ਦਾ ਬੋਰਡ ਲੱਗਾ ਹੋਇਆ ਸੀ। ਚੌਦਾਂ ਪੰਦਰਾਂ ਰਹਿ ਗਿਆ ਮੋਗਾ। ਇਹ ਆ ਕੋਈ ਸਕੂਲ। ਤੇ ਅੱਜ ਮੀਂਹ ਬਹੁਤ ਜ਼ਿਆਦਾ ਪੈ ਗਿਆ ਤੇ ਸੜਕਾਂ ਤੇ ਚਿੱਕੜ ਵਾਕੜ ਹੋਇਆ ਪਿਆ।
ਦੇਖੋ, ਵਿਊ ਚੈੱਕ ਕਰੋ, ਦੇਸ਼ ਭਗਤ ਕਾਲਜ। ਤੇ ਸਪੀਡ ਸਾਈਕਲ ਦੀ ਬਹੁਤ ਹੀ ਜ਼ਿਆਦਾ ਬਣੂਗੀ ਹੁਣ, ਨੀਚੇ ਢਲਾਣ ਬਹੁਤ ਜ਼ਿਆਦਾ। ਦੇਖੋ, ਝੋਨੇ ਵਗੈਰਾ ਇੱਧਰ ਵੀ ਲੱਗ ਚੁੱਕੇ ਨੇ। ਤੇ ਆਹ ਪਤਾ ਨਹੀਂ ਕਿਹੜੇ ਸੈੱਲ ਦਾ ਟਾਵਰ ਆ। ਇੱਧਰ ਗੱਡੀਆਂ ਦਾ ਆਉਣ ਜਾਣ ਦਾ ਸ਼ੋਰ ਸ਼ਰਾਬਾ। ਗੁਰਦੁਆਰਾ ਭਾਈ ਟਰੋਲੀ ਭਾਈ ਛੇਵੇਂ ਪਾਤਸ਼ਾਹ, ਇੱਥੇ ਆ ਕੇ ਰੁਕੇ। ਗੁਰਦੁਆਰਾ ਬਣਦਾ ਪਿਆ ਤੇ ਉਹ ਆਪਣਾ ਸਾਈਕਲ ਖੜਾ ਤੇ ਆਹ ਲੰਗਰ ਹਾਲ, ਤੇ ਬਾਬਾ ਜੀ ਬੈਠੇ ਆਰਾਮ ਕਰ ਰਹੇ, ਕਾਰੀਗਰ ਲੱਗੇ ਹੋਏ ਆ। ਅੱਛਾ, ਗੁਰਦੁਆਰੇ ਦਾ ਦਫ਼ਤਰ, ਇੱਥੇ ਆਪਾਂ ਰੁਕੇ ਹਾਂ। ਗੁਰਦੁਆਰਾ ਬਣਦਾ ਪਿਆ, ਇੱਧਰ ਹਾਲ ਵਗੈਰਾ ਸਭ। ਤੇ ਆਪਾਂ ਜੋੜਾ ਘਰੇ ਵੱਲੀ ਜਾਂਦੇ ਤੇ ਇਹ ਬਾਈ ਇੱਧਰ ਕੰਮ ਕਰ ਰਹੇ ਨੇ। ਕੀ ਹਾਲ ਆ ਬਾਈ? ਬਾਈ ਗਿੱਲਾ ਹੀ ਬੜਾ ਯਾਰ। ਹੋਰ ਬਾਈ ਕੀ ਹਾਲ ਆ ਜੀ? ਵਧੀਆ। ਕੰਮ ਕਰਦੇ ਪਈ? ਟਾਇਲ ਥੱਲੜੀ ਆ ਜੀ? ਟਾਇਰ ਥੱਲੜੀ ਲਾਉਣੇ ਪਈ? ਠੀਕ
ਕਾਰੀਗਰ ਆ ਜੀ, ਇਹ ਟਾਇਲ ਲਾਉਂਦੇ।
ਠੀਕ ਹੈ ਜੀ, ਚਲੋ ਜੀ, ਠੀਕ ਹੈ ਜੀ। ਗੁਰਦੁਆਰਾ ਬਣਦਾ ਪਿਆ, ਨਿਸ਼ਾਨ ਸਾਹਿਬ ਤੁਸੀਂ ਦੇਖ ਸਕਦੇ ਹੋ, ਨਿਸ਼ਾਨ ਸਾਹਿਬ। ਵਾਹਿਗੁਰੂ। ਗੁਰਦੁਆਰੇ 'ਚ ਇੱਕ ਚੀਜ਼ ਆਮ ਹੀ ਲਿਖੀ ਜਾਂਦੀ ਹੈ ਤੇ ਇਹ ਹੈਗੀ ਬੇਨਤੀ, ਇੱਥੇ ਦਾਣੇ ਜਾਂ ਕੋਈ ਵੀ ਹੋਰ ਵਸਤੂ ਨਾ ਖਿਲਾਰੋ ਜੀ। ਧੰਨਵਾਦ ਜੀ। ਵਾਹਿਗੁਰੂ। ਬਾਬੇ ਇੱਟਾਂ ਕੁੱਟਦੇ ਪਏ ਆ ਤੇ ਇਹ ਥੱਲੇ ਫਰਸ਼ ਲਾਉਣ ਲਈ ਵਰਤੀ ਜਾਣੀ ਆ। ਤੇ ਆਹ ਦੂਜਾ ਗੇਟ ਗੁਰਦੁਆਰੇ ਦਾ।
ਤੇ ਬਾਬੇ ਹੁਣਾਂ ਦੀਆਂ ਇਤਿਹਾਸ, ਛੇਵੇਂ ਪਾਤਸ਼ਾਹ ਜੀ ਦਾ ਆਪਣਾ ਇਤਿਹਾਸ ਗੁਰਦੁਆਰੇ ਦਾ। ਹੋਰ ਬਾਬਾ ਜੀ ਕਾਇਮ ਹੋ ਜੀ? ਠੀਕ ਹੈ ਜੀ। ਤੇ ਇੱਧਰ ਆਪਣਾ ਜੋੜਾ ਘਰ, ਇੱਧਰ ਵੀ ਜੋੜਾ ਘਰ, ਇੱਧਰ ਅਸਤਬਲ ਘੋੜਿਆਂ ਦਾ, ਗੁਰੂ ਸਾਹਿਬ ਦੇ ਇੱਧਰ ਘੋੜੇ ਵੀ ਰੱਖੇ। ਓ ਵਾਹਿਗੁਰੂ। ਤੇ ਇੱਧਰ ਘੋੜੇ, ਤੇ ਇਹ ਦੂਸਰਾ ਦਰਵਾਜ਼ਾ ਗੁਰਦੁਆਰੇ ਦੇ ਅੰਦਰ ਆਉਣ ਦਾ। ਤੇ ਇੱਧਰ ਇੱਟ ਰੋੜਾ ਕੁੱਟਿਆ ਪਿਆ ਸਾਰਾ ਕੁਛ। ਆਪਾਂ ਆ ਗਏ ਹਾਂ Dagru railway station, northern railway. ਇਹਦੇ ਅੰਦਰ ਆ ਗਏ ਆਪਾਂ ਗੁਰਦੁਆਰੇ ਦੇ ਦਰਸ਼ਨ ਕਰਕੇ। ਆਪਾਂ ਡਗਰੂ ਦੇ ਰੇਲਵੇ ਸਟੇਸ਼ਨ। ਬਾਬਾ ਸੁੱਤਾ ਪਿਆ। ਹਾਂ ਜੀ, ਕਿਵੇਂ ਆ? ਇਹ ਇੱਧਰ ਇੰਜਣ ਮਾਰਨਾ ਆ ਹਾਰਨ, ਦੇਖ ਸਕਦੇ ਹੋ। ਇਹਦਾ ਰੇਲਵੇ ਸਟੇਸ਼ਨ, ਆਫਿਸ ਵਗੈਰਾ ਇੱਥੇ ਹੀ ਆ ਸਾਰੇ। ਡਗਰੂ ਆ ਇੰਜਣ ਆ। ਪੁਰਾਣਾ ਸਟੇਸ਼ਨ ਹੈ ਬਹੁਤ ਹੀ ਜ਼ਿਆਦਾ, ਇੰਨਾ ਪੁਰਾਣਾ। ਸੜਕ ਦੇ ਕੰਢੇ ਦੂਰ ਤੱਕ ਮੱਕੀ ਦੇ ਵੱਡੇ ਵੱਡੇ ਖੇਤ ਪਿੰਡ ਡਗਰੂ 'ਚ। ਤੇ ਆਪਾਂ ਇੱਧਰੋਂ ਆਏ ਆ ਤੇ ਇੱਧਰ ਜਾਣਾ ਜੀ। ਇੱਧਰ ਝੋਨਾ ਤੇ ਆ ਬੱਕਰੀਆਂ ਵਾਲੇ ਬਾਈ ਬੱਕਰੀਆਂ ਨੂੰ ਚਰਾਉਂਦੇ ਦੂਰ ਤੱਕ ਖੇਤਾਂ 'ਚ ਫਿਰਦੇ ਆ। ਕਿਵੇਂ ਆ, ਕੀ ਹਾਲ ਆ ਬਈ? ਤੇ ਇਹ ਮੇ ਛੋਟੇ ਛੋਟੇ ਮੇਮਣੇ ਹੋਰ ਬਾਈ ਕੀ ਹਾਲ ਆ ਜੀ? ਤੇ ਆਪਾਂ ਇਸ ਰੂਟ ਤੇ ਇਹ ਚੱਲੀ ਜੀਪ। ਆਪਾਂ ਹੀ ਪਿੰਡ ਨੂੰ ਜਾ ਰਾਂਦੇ ਰਾਹ ਜਾਂਦੇ ਹਾਕਮ ਸਿੰਘ ਵਾਲੇ ਕੋਲ ਖੜਾ ਤੇ ਇੱਥੇ ਵੇਖੀਆਂ ਆਪਾਂ ਬਈ ਫੋਟੋਆਂ ਬਾਈ ਦੀਪ ਸਿੱਧੂ ਤੇ ਸਿੱਧੂ ਮੂਸੇਵਾਲਾ ਤੇ ਆ ਦੋ ਅੰਕਲ, ਪਤਾ ਨਹੀਂ ਇਹਨਾਂ ਦਾ ਮੈਨੂੰ ਪਤਾ ਨਹੀਂ ਗਾ ਹੈਗਾ। ਤੇ ਆਪਾਂ ਇੱਥੋਂ ਪਾਣੀ ਪੀਤਾ ਜੀ ਤੇ ਪਾਣੀ ਲੈ ਵੀ ਲਿਆ ਨਾਲ। ਉਹ ਖੜਾ ਆਪਣਾ ਸਾਈਕਲ ਤੇ ਆਪਾਂ ਇੱਧਰੋਂ ਆਏ ਸੀ ਤੇ ਇੱਧਰ ਮੋਗੇ ਨੂੰ ਜਾਣਾ ਜੀ। ਕਾਲਸਾ ਰੋਡ ਦੋਸਾਂਝ ਮੋਗੇ ਪਹੁੰਚ ਗਏ ਆਪਾਂ ਵੀ। ਤੇ ਇੱਧਰੋਂ ਆਏ ਸੀ, ਇੱਧਰ ਜਾਣਾ। ਤੇ ਆ ਬਾਈ ਆਪਾਂ ਨੂੰ ਮਿਲ ਗਿਆ ਸੀ। ਇਹਦੇ ਬਾਈ ਦੇ ਆਲੂ ਬੁਖਾਰੇ ਤੇ ਅੰਬ ਵੇਚਦਾ ਆ ਬਾਈ ਆ। ਹੈਲੋ ਬਾਈ, ਨਾਮ ਕੀ ਆਪਣਾ ਬਈ?
गणेश।
दिनेश, कहाँ से हो?
बिहार से।
बिहार से। उधर भी हमने जाना है, बिहार में भी।
कहाँ पे जाना?
बिहार में जाएंगे पटना और उधर के सबका एरिया घूमेंगे उधर।
साइकिल से?
हाँ, साइकिल से। और हम पंजाब से, इधर से फरीदकोट से हैं। फरीदकोट।
आप अकेले हो कि और है आपके साथ?
नहीं, अकेले हूँ मैं। ਓਕੇ ਬਾਈ। ਤੇ ਆਪਾਂ ਆ ਗਏ ਆ ਫੂਡ ਲੈਂਡ ਕੋਲੇ। ਇੱਧਰੋਂ ਆਏ ਸੀ ਆਪਾਂ ਤੇ ਆਹ ਬੋਰਡ ਲੱਗਾ ਬਰਨਾਲੇ ਨੂੰ, ਜਿਹੜਾ ਪਿੱਛੇ ਰਾਹ ਆਪਾਂ ਛੱਡ ਕੇ ਆਏ ਆ, ਇਹ ਬਰਨਾਲੇ ਨੂੰ ਰਾਹ ਜਾਂਦਾ ਤੇ ਇੱਧਰ ਆਪਾਂ ਜਾਣਾ। ਤੇ ਆਹ ਮੈਨੂੰ ਇੱਕ ਜਗ੍ਹਾ ਮਿਲੀ ਸੀ ਇੱਥੇ, ਤੇ ਇੱਥੇ ਉਹੀ ਆਪਾਂ ਪਿੱਛੇ ਜਿਹੜਾ ਬੋਰਡ ਵੇਖਿਆ ਸੀ, ਫਿਰੋਜ਼ਪੁਰ ਅਠੱਤੀ ਕਿਲੋਮੀਟਰ ਤੇ ਮੋਗਾ ਪਿੱਛੇ ਚਾਰ ਕਿਲੋਮੀਟਰ ਰਹਿ ਗਿਆ। ਤੇ ਉੱਧਰ ਲੁਧਿਆਣਾ ਅਠੱਤੀ ਕਿਲੋਮੀਟਰ ਤੇ ਜਗਰਾਉਂ ਪੰਦਰਾਂ ਕਿਲੋਮੀਟਰ ਦਾ, ਲਾਹੌਰ ਸਤਾਸੀ ਕਿਲੋਮੀਟਰ। ਤੇ ਇੱਧਰੋਂ ਆਏ ਆਪਾਂ ਤੇ ਇੱਧਰ ਚੱਲੇ ਆਂ। ਤੇ ਆਪਾਂ ਜਾਂਦੇ ਹੋਏ ਰਾਹ 'ਚ ਕਾਕੇ ਦੇ ਢਾਬੇ ਤੇ ਰੁਕੇ ਆਂ, ਜਿਹਦੇ ਨਾਲ ਹੀ ਜਾਮਣਾਂ ਦਾ ਲੱਗਾ ਸੀ ਦਰਖਤ ਤੇ ਆਪਾਂ ਦੋ ਕੁ ਜਾਮਣਾਂ ਤੋੜ ਕੇ ਖਾ ਲਈਆਂ। ਸੜਕ ਦਾ ਕੰਮ ਕਾਫੀ ਵੱਡੇ ਪੱਧਰ ਤੇ ਚੱਲ ਰਿਹਾ ਤੇ ਇੱਧਰ ਦੂਰ ਤੱਕ ਹਰਿਆਲੀ ਝਾੜ ਪਿਆ।
ਤੇ ਆਪਾਂ ਆ ਗਏ ਪੁਰਾਣੇ ਵਾਲਾ ਮੋਗਾ, ਪੁਰਾਣੇ ਵਾਲੇ ਪਿੰਡ ਕੋਲੇ। ਇੱਧਰੋਂ ਆਪਾਂ ਆਏ ਆ ਤੇ ਇੱਧਰ ਆਪਾਂ ਜਾਣਾ। ਤੇ ਆਹ ਅੱਡਾ ਸੀ ਰੈਸਟਿੰਗ। ਆਪਾਂ ਦੋ ਕੁ ਤਿੰਨ ਮਿੰਟ ਇੱਥੇ ਖੜਾਂਗੇ, ਫਿਰ ਆਪਾਂ ਇੱਧਰ ਨੂੰ ਚਲੇ ਜਾਣਾ। ਤੇ ਰਾਹ 'ਚ ਜਾਂਦਿਆਂ ਆਪਾਂ ਨੂੰ ਇੱਧਰ ਦਿਖਿਆ ਵਾਟਰ ਪਾਰਕ, ਤੇ ਵਾਟਰ ਪਾਰਕ ਉਹਨਾਂ ਦਾ ਚੱਲਦਾ ਨਹੀਂ, ਬੰਦ ਹੀ ਪਿਆ। ਇਹ ਬੰਦਾ ਬਣਿਆ, ਪਤਾ ਨਹੀਂ ਕਾਹਦਾ ਇਹ ਬੰਦਾ ਬਣਿਆ। ਇਹ ਵਾਟਰ ਪਾਰਕ। ਤੇ ਇੱਧਰੋਂ ਆਏ ਤੇ ਆਪਣਾ ਸਾਈਕਲ ਮਿੱਟੀ ਨਾਲ ਲੁੱਤ-ਪੁੱਤ ਹੋਇਆ ਮੀਂਹ ਕਰਕੇ। ਤੇ ਇੱਧਰ ਆਪਾਂ ਜਾਣਾ। ਇੱਧਰ ਆਪਣੇ ਖੱਬੇ ਪਾਸੇ ਸ਼ੁੱਧ ਗੁੜ ਸ਼ੱਕਰ ਦੇ ਬਿਸਕੁਟ ਇਹ ਜਗ੍ਹਾ ਨਿਕਲਦੇ ਆ ਬਈ। ਇਹ ਮੋਗੇ ਤੋਂ ਪੰਜ ਛੇ ਕਿਲੋਮੀਟਰ ਦੀ ਦੂਰੀ ਤੇ ਇਹ ਜਗ੍ਹਾ। ਤੇ ਇੱਧਰੋਂ ਆਇਆ ਮੈਂ ਤੇ ਇੱਧਰ ਜਾਣਾ। ਤੇ ਇੱਥੋਂ ਬਿਸਕੁਟ ਬਈ ਸ਼ੁੱਕ ਸ਼ੱਕਰ ਗੁੜ ਸ਼ੱਕਰ ਦੇ ਬਿਸਕੁਟ ਕਢਾ ਸਕਦੇ ਹੋ ਸ਼ੁੱਧ। ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਦੁੱਖ ਭੰਜਨ ਮਟਵਾਣੀ ਸਰਬਸੰਮਤੀ, ਮਟਵਾਣੀ ਦਾ ਗੁਰਦੁਆਰਾ। ਆਪਾਂ ਨੂੰ ਦਿਖਾਉਣੇ ਆ ਗੁਰਦੁਆਰਾ। ਇੱਧਰ ਗੁਰਦੁਆਰਾ, ਸਾਹਮਣੇ ਗੁਰਦੁਆਰਾ, ਗੁਰਦੁਆਰਾ ਦੁੱਖ ਭੰਜਨ ਸਰ ਮਟਵਾਣੀ ਮੋਗਾ। ਤੇ ਇੱਥੋਂ ਆਪਾਂ ਰਵਾਨਾ ਹੋਣ ਲੱਗੇ ਹਾਂ ਇਸ ਪਾਸੇ ਨੂੰ। ਇਹ ਸੀ ਤੇ ਆਪਾਂ ਰੁਕ ਗਏ ਸੀ ਗੁਰਦੁਆਰਾ ਭੰਜਨ ਦੁੱਖ ਭੰਜਨ ਸਰ ਮਟਵਾਣੀ। ਤੇ ਬਾਬਾ ਜੀ ਕਹਿੰਦੇ ਵੀਡੀਓ ਨਹੀਂ ਬਣਾਉਣੀ, ਤੇ ਇਸ ਲਈ ਥੋੜੀ ਮੋਟੀ ਵੀਡੀਓ ਬਣਾ ਕੇ ਪਾ ਦਿੱਤੀ। ਛੇਵੇਂ ਪਾਤਸ਼ਾਹ ਜੀ ਆਏ ਸੀ ਇੱਥੇ, ਗੁਰੂ ਹਰਗੋਬਿੰਦ ਸਿੰਘ ਜੀ। ਇੱਧਰ ਆਪਾਂ ਜਾਣਾ। ਤਿੱਖੀ ਧੁੱਪ, ਇੱਧਰੋਂ ਆਇਆ ਤੇ ਇੱਧਰ ਜਾਣਾ ਆਪਾਂ। ਤੇ ਬਾਬਾ ਜੀ ਮਿਲ ਗਏ, ਬੱਕਰੀਆਂ ਚਰਾਉਂਦੇ ਪਏ ਆ। ਤੇ ਹਰਿਆਲੀ ਬਹੁਤ ਹੈ ਇੱਥੇ, ਸੜਕ ਦੇ ਸਾਈਡਾਂ ਤੇ ਹਰਿਆਲੀ ਇੰਨੀ ਆ, ਬਹੁਤ ਵਧੀਆ।
ਤਿੱਖੀ ਧੁੱਪ ਦਾ ਦ੍ਰਿਸ਼, ਬੱਦਲ ਸਾਹ ਨਹੀਂ ਲੈਣ ਦਿੰਦੇ ਤੇ ਆਪਾਂ ਚੱਲਦੇ ਰਹਿਣਾ ਕੰਟੀਨਿਊ। ਇੱਧਰ ਨੂੰ ਆਪਾਂ ਚੱਲਦੇ ਆਂ ਅੱਗੇ। ਆਹ ਸਟੇਸ਼ਨ ਤੇ ਆਪਾਂ ਖੜੇ ਸੀ, ਨਵਾਂ ਬਣਿਆ ਥਿੰਕ ਗੈਸ ਦਾ ਸਟੇਸ਼ਨ, ਚੌਵੀ ਘੰਟੇ ਖੁੱਲ੍ਹਾ ਰਹਿੰਦਾ। ਅਜੀਤਵਾਲ ਟੱਪ ਕੇ ਆਉਂਦਾ। ਜੇ ਕਿਸੇ ਬਾਈ ਨੇ ਕਰਨਾ ਹੋਵੇ ਤੇ ਇੱਥੇ ਰੈਸਟ ਵੀ ਕਰ ਸਕਦਾ ਕੋਈ ਦਸ ਮਿੰਟ ਰੁਕ ਕੇ। ਵਾਹਿਗੁਰੂ। ਆਪਾਂ ਇੱਧਰੋਂ ਆਏ ਸੀ ਤੇ ਇੱਧਰ ਜਾਣਾ। ਸ਼੍ਰੀ ਗੁਰੂ ਹਰਗੋਬਿੰਦ ਸਿੰਘ ਜੀ ਦਾ ਇਹ ਲੰਗਰ ਹਾਲ ਆ ਕੌਂਕੇ ਪਿੰਡ। ਤੇ ਇੱਧਰ ਤਲਾਅ ਇਸ਼ਨਾਨ ਕਰ ਤੇ ਇਹ ਗੁਰਦੁਆਰਾ ਜੀ ਜਿੱਥੇ ਇਸ ਟਾਈਮ ਆਪਾਂ ਖੜ੍ਹੇ ਹਾਂ। ਦਰਸ਼ਨ ਹੋ ਗਏ, ਲੰਗਰ ਛਕ ਲਿਆ ਬਾਬਾ ਜੀ। ਆਰਾਮ ਦੀ ਜਗ੍ਹਾ ਪੁੱਛਦੇ ਬਾਬਾ ਜੀ ਕੋਲ। ਗੁਰੂ ਘਰ ਦਾ ਇਸ਼ਨਾਨ ਘਰ। ਮੱਛੀਆਂ ਦਾ ਜੋੜਾ ਤੈਰ ਰਿਹਾ ਦੂਰ ਤੱਕ। ਤਿੱਖੀ ਧੁੱਪ ਦਾ ਮੰਜ਼ਰ। ਗੁਰਦੁਆਰਾ ਦੀ ਬੈਕ ਸਾਈਡ। ਗੁਰਦੁਆਰਾ ਹਜੇ ਕੰਪਲੀਟ ਨਹੀਂ ਹੋਇਆ ਥੋੜ੍ਹਾ ਜਿਹਾ ਇੱਧਰ। ਇਹ ਗੁਰਦੁਆਰੇ ਦਾ ਅਗਲਾ ਪਾਸਾ। ਗੁਰਦੁਆਰਾ ਸਾਹਿਬ ਗੁਰੂ ਕੌਂਕੇ ਛੇਵੇਂ ਪਾਤਸ਼ਾਹ, ਪਿੰਡ ਕੌਂਕੇ। ਤੇ ਇੱਧਰ ਆਪਾਂ ਵਾਪਸ ਨਾਨਕਸਰ ਨੂੰ ਜਾਣਾ।